ਮੈਂ ਨੀ ਕੋਲ ਕਿਸੇ ਦੀ ਚੱਲਦੀ, ਮੈਨੂੰ ਢਿੱਲੇ ਨਾ ਦਿਖਾ, ਕੱਕਾ ਕੱਢ ਕੇ ਮੈਂ ਰੱਖ ਲੈਨੀ ਆ, ਬਚਣਾ ਤਾਂ ਨਹੀਂ ਨੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈੱਡਫੋਨ ਲਗਾ ਕੇ ਹੀ ਮੇਰੀ ਵੀਡੀਓ ਦੇਖਿਆ ਕਰੋ, ਗਾਲਾਂ ਹੋ ਸਕਦੀਆਂ ਨੇ, ਨਹੀਂ ਵੀ ਹੋ ਸਕਦੀਆਂ। ਸੋ ਜੇ ਦੇਖਣੀ ਹੋਵੇ ਤਾਂ ਹੈੱਡਫੋਨ ਲਾ ਲਿਓ। ਬਾਕੀ ਕਮੈਂਟ ਸੈਕਸ਼ਨ ਤੁਹਾਡੇ ਲਈ ਹੈਗਾ, ਤੁਸੀਂ ਆਪਣਾ ਰਿਵਿਊ ਦੇ ਸਕਦੇ ਹੋ ਜੇ ਦੇਣਾ ਚਾਹੋ ਤਾਂ, ਗੁੱਡ ਬੈਡ ਜਿੱਦਾਂ ਵੀ ਲੱਗੇ ਤੁਹਾਨੂੰ। ਤੇ ਗੱਲ ਕਰਨੀ ਹੈ ਮੀਨਾਕਸ਼ੀ ਹੁੱਡਾ ਬਾਰੇ। ਮੀਨਾਕਸ਼ੀ ਹੁੱਡਾ ਕੌਣ ਹੈ, ਤੁਹਾਡੀ ਜਾਣਕਾਰੀ ਲਈ ਦੱਸਦਾ। ਮੀਨਾਕਸ਼ੀ ਹੁੱਡਾ ਹੈਗੀ ਹੈ ਹੈਗੀ ਹੈ ਵਰਲਡ ਚੈਂਪੀਅਨ ਰਾਈਟ now. ਜਿਹੜੀ ਚੈਂਪੀਅਨਸ਼ਿਪ ਹੋਈ ਹੈ ਬਾਕਸਿੰਗ ਦੀ, ਉਹ ਜਿੱਤੀ ਹੈ ਮੀਨਾਕਸ਼ੀ ਹੁੱਡਾ ਫਰੋਮ ਹਰਿਆਣਾ, ਭਾਰਤ ਦੀ ਧੀ। ਕਿਸੇ ਨੂੰ ਨਹੀਂ ਪਤਾ ਹੋਣਾ। ਕਿਉਂ ਨਹੀਂ ਪਤਾ ਹੋਣਾ? ਕਿਉਂਕਿ ਸਾਰੇ ਵੜੇ ਹੋਏ ਆ ਜੀ ਕ੍ਰਿਕਟ, ਇੰਡੀਆ ਪਾਕਿਸਤਾਨ ਦੀ ਬੁੰਡ ਦੇ ਵਿੱਚ ਹੈ, ਕ੍ਰਿਕਟ ਮੈਚ ਜਿਹੜਾ ਹੋ ਗਿਆ, high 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 high, right. ਤੇ ਮੀਨਾਕਸ਼ੀ ਹੁੱਡਾ ਬਾਰੇ ਤਾਂ ਕਿਸੇ ਨੂੰ ਪਤਾ ਨਹੀਂ ਹੋਣਾ, ਕਿਉਂਕਿ ਆਪਾਂ ਸਾਰੇ ਜਿਹੜੇ ਹੈਗੇ ਆ ਨਾ ਦੇਖਣ ਵਾਲੇ, ਰੀਤ ਨਰੂਲਾ, ਖੁਸ਼ੀ ਪੰਜਾਬਣ, ਦੀਪ ਮਠਾਰੂ ਦੀ ਜਨਾਨੀ, ਪੂਜਾ ਸੰਘਾ, ਕੁੱਕੀ ਸ਼ੁੱਕੀ, ਯੇ ਵੋ ਲੱਲਾ ਪੱਪਾ, ਪਤਾ ਨਹੀਂ ਕਿਹੜੀਆਂ ਕਿਹੜੀਆਂ ਬਲੌਗਰੀਆਂ ਦੀ ਗਾਂਡ 'ਚ ਵੜੇ ਹੋਏ ਆ। ਹੈ ਇਹਨਾਂ ਨੇ ਕੀ ਦੇਣਾ ਹੈਗਾ? ਇਹ ਕੀ ਦਾ? ਇਹਨਾਂ ਨੇ ਕੁਛ ਨਹੀਂ ਦੇਣਾ। ਇਹਨਾਂ ਨੇ ਆਪ ਦੇ ਜਵਾਕਾਂ ਦੇ ਵੀ ਕੀਤੀ ਹੋਈ ਹੈ, ਸੱਤਿਆਨਾਸ਼ ਮਾਰਿਆ ਹੋਇਆ ਆਪਣੇ ਜਵਾਕਾਂ ਦਾ ਵੀ। ਕਿਉਂਕਿ ਤੁਸੀਂ ਇੱਕ ਸਿੰਗਲ ਬਲੌਗਰ ਦੱਸ ਦਿਓ ਜਿਹੜਾ ਦਿਖਾ ਰਿਹਾ ਹੋਵੇ ਆਪਣੇ ਬੱਚਿਆਂ ਦੀ ਅਪਬ੍ਰਿੰਗਿੰਗ ਕਿ ਉਹ ਬਹੁਤ ਵਧੀਆ ਕਰ ਰਿਹਾ, ਉਹਨੂੰ ਬੱਚਿਆਂ ਨੂੰ ਸਪੋਰਟਸ ਦੇ ਵੱਲ ਲੈ ਕੇ ਜਾ ਰਿਹਾ ਜਾਂ ਸਟੱਡੀ ਵੱਲ ਲੈ ਕੇ ਜਾ ਰਿਹਾ ਜਾਂ ਫਿਰ ਕੋਈ ਹੋਰ ਡਿਫਰੈਂਟ ਸਕਿੱਲ ਡਿਵੈਲਪ ਕਰ ਰਿਹਾ। ਸਿਰਫ ਇੱਕੋ ਹੀ ਸਕਿੱਲ ਡਿਵੈਲਪ ਕਰ ਰਹੇ ਨੇ ਇਹ ਬਲੌਗਰ, ਕਿਹੜੀ? ਕੰਜਰਪਣੇ ਦੀ, ਰਾਈਟ? ਕੰਜਰ, ਕੰਜਰੀ, ਕੰਜਰ। ਇਹ ਵਰਡ ਗਾਲੀ ਨਹੀਂ ਹੈ, ਇਹ ਤੁਹਾਡੀ ਔਕਾਤ ਹੈ। ਇਸ ਲਈ ਤੁਸੀਂ ਆਪਦੇ ਜਵਾਕਾਂ ਤੱਕ ਨੂੰ ਵੀ ਨਾ ਆਹ ਸਭ ਕਰਵਾ ਰਹੇ ਹੋ ਜੋ ਤੁਸੀਂ ਆਪ ਹੈਗੇ ਹੋ। ਮੰਗਤੇ, ਭਿਖਾਰੀ, ਕੰਜਰ, ਡਾਂਸਰ, ਨਚਾਰ, ਪਤਾ ਨਹੀਂ ਕੀ ਕੀ ਨਾਮ ਲੈ ਲਓ ਤੁਸੀਂ, ਕੁਝ ਵੀ ਲੈ ਸਕਦੇ ਹੋ, ਹਨਾ? ਤੁਸੀਂ ਆਪਣੀ ਮਰਜ਼ੀ ਨਾਲ ਇਸ ਤੋਂ ਜੁੜਿਆ ਹੋਇਆ ਕੋਈ ਵੀ ਨਾਮ ਰੱਖੋ। ਆ ਕਰਦੇ ਪਏ ਨੇ, ਹੁਣ ਆਪਾਂ ਇਹਨਾਂ ਨੂੰ ਆਈਓ ਸਭ ਬੋਲਾਂਗੇ। ਪਰ ਬਈ ਮੇਰੀ ਧੀ ਹੋਵੇ, ਮੈਂ ਮੀਨਾਕਸ਼ੀ ਹੁੱਡਾ ਬਾਰੇ ਬੋਲਾਵਾਂ, ਮੀਨਾਕਸ਼ੀ ਹੁੱਡਾ ਮੈਚ ਜਿੱਤੀ ਹੈ, ਚੈਂਪੀਅਨਸ਼ਿਪ ਜਿੱਤੀ ਹੈ, ਮੈਂ ਇਹਦੇ ਬਾਰੇ ਸਰਚ ਕਰਾਂਗੀ ਭਈਆ ਕੀ ਡਾਈਟ ਰਹੀ ਹੈ, ਕੀ ਕਰਦੀ ਰਹੀ ਹੈ। ਮੈਂ ਬਹੁਤ ਉਹ ਉਹ ਹੈਗੀ ਐਕਸਾਈਟਡ ਕਿ ਮੈਂ ਇਹਦੇ ਬਾਰੇ ਜਾਣਾਂ ਕਿ ਇਹਨੇ ਕੀ ਖਾਧਾ, ਕੀ ਡਾਈਟ ਲਿੱਤੀ ਹੈ, ਕੀ ਹਿਸਾਬ ਕਿਤਾਬ ਹੈ ਇਹਦਾ, ਮੈਨੂੰ ਜਾਣਨਾ ਹੈ, ਕਿਉਂਕਿ ਮੈਂ ਆਪਣੇ ਬੱਚਿਆਂ 'ਚ ਵੈਸਾ ਕੁਛ ਐਡ ਕਰਾਂਗੀ। ਤੇ ਇਹ ਬਲੌਗਰ ਦੀਪ ਮਠਾਰੂ ਆਪਣੀ ਜਵਾਕ ਨੂੰ ਮੇਕਅਪ ਕਰ ਲਾ, ਫਲਾਨਾ ਕਰ ਲਾ, ਠੁਮਕੇ ਮਾਰ ਲਾ, ਗਾ ਲਾ, ਟੱਪ ਲਾ, ਇਹ ਚੀਜ਼ਾਂ ਸਿਖਾ ਰਿਹਾ ਵਾ। ਬਾਵਾ ਬਾਵਾ ਵੀ ਉਹੀ ਵਿੱਚ, ਫਿਓਨਾ ਸੈਮ ਵੀ ਉਹੀ ਵਿੱਚ। ਜਿਹੜਾ ਮਰਜ਼ੀ ਤੁਸੀਂ ਬਲੌਗਰ ਦਾ ਨਾਮ ਲਓ, ਇੱਕ ਸਿੰਗਲ ਬਲੌਗਰ ਦੱਸ ਦਿਓ ਜਿਹੜਾ ਚੱਜ ਦੀ ਮੱਤ ਦੇ ਰਿਹਾ ਹੋਵੇ ਆਪਣੇ ਜਵਾਕਾਂ ਨੂੰ ਤੇ ਦਿਖਾ ਰਿਹਾ ਹੋਵੇ ਕਿ ਐਦਾਂ ਪਾਲੀ ਦਾ ਬੱਚੇ। ਜੇ ਤੁਸੀਂ ਇਦਾਂ ਹੀ ਪਾਲਦੇ ਰਹੇ ਬਲੌਗਰ, ਫਿਰ ਮੇਰੇ ਮੂੰਹੋਂ ਮੈਂ ਮਾੜਾ ਚੰਗਾ ਨਹੀਂ ਬੋਲਣਾ ਚਾਹੁੰਦੀ ਕਿਸੇ ਜਵਾਕ ਬਾਰੇ। ਉਮੀਦ ਕਰਦੇ ਆ ਚੱਜ ਦੇ ਰਾਹ ਜਾਣ, ਤੁਹਾਡੇ ਵਰਗੇ ਨਾ ਬਣਨ ਕੰਜਰ। ਉਮੀਦ ਕਰਦੇ ਆ ਚੱਜ ਦੀ ਰਾਹ ਹੀ ਜਾਣ। ਸੋ ਮੀਨਾਕਸ਼ੀ ਹੁੱਡਾ ਬਾਰੇ ਗੱਲ ਕਿਉਂ ਕਰਨੀ ਜ਼ਰੂਰੀ ਹੈ? ਕਿਉਂਕਿ ਕੱਲ ਨੂੰ ਆਪਾਂ ਆਪਣੀ ਧੀ ਨੂੰ ਕੀ ਸਿੱਖਿਆ ਦੇਣੀ ਹੈ, ਸਾਨੂੰ ਸਮਝ ਹੋਣੀ ਚਾਹੀਦੀ ਹੈ। ਜਾਂ ਤਾਂ ਆ ਸਭ ਕਰੀ ਚੱਲੋ ਜਾਂ ਫਿਰ ਇਦਾਂ ਟ੍ਰੇਨਡ ਕਰਨਾ ਸ਼ੁਰੂ ਕਰ ਦਿਓ ਆਪਣੀ ਧੀਆਂ ਨੂੰ, ਕਿਉਂਕਿ ਐਸੀ ਟ੍ਰੇਨਿੰਗ ਬਹੁਤ ਜ਼ਰੂਰੀ ਹੈ ਜਵਾਕਾਂ ਲਈ। ਨਾਟ ਧੀ, ਨਾਟ ਮੁੰਡਾ, ਜਵਾਕਾਂ ਲਈ, ਠੀਕ ਹੈ? ਆਪਣੇ ਨਿੱਕੇ ਨਿੱਕੇ ਜਵਾਕਾਂ ਨੂੰ, ਤਿੰਨ ਦੋ ਸਾਲ ਦੇ ਬੱਚਿਆਂ ਨੂੰ ਹੁਣੇ ਤੋਂ ਟ੍ਰੇਨਿੰਗ ਦੇਣੀ ਸ਼ੁਰੂ ਕਰ ਦਿਓ, ਬੇਸਿਕ ਸਿਖਾਣੇ ਸ਼ੁਰੂ ਕਰ ਦਿਓ, ਸੈਲਫ ਡਿਫੈਂਸ ਸਿਖਾਉਣਾ ਸ਼ੁਰੂ ਕਰ ਦਿਓ, ਤਾਂ ਵਧੀਆ ਰਹੋਗੇ। ਐਟ ਲੀਸਟ ਮਾੜੇ ਟਾਈਮ 'ਚ, ਰੱਬ ਨਾ ਕਰੇ ਕਿਸੇ ਦੇ ਜਵਾਕ ਤੇ ਜਾਂ ਕਿਸੇ ਤੇ ਵੀ ਆਵੇ ਐਸਾ ਮਾੜਾ ਟਾਈਮ, ਤੁਸੀਂ ਆਪਣੇ ਜੋਗੇ ਹੋ ਜਾਓ, ਥੋੜਾ ਬਹੁਤਾ ਤੁਸੀਂ ਆਪਣੇ ਆਪ ਨੂੰ ਬਚਾ ਸਕੋ ਮਾੜੇ ਮੋਟੇ ਐਸੇ ਹਾਲਾਤਾਂ ਦੇ ਵਿੱਚ।
ਤਾਂ ਫੇਰ ਤਾਂ ਆ ਜਿਹੜਾ ਰੇਪ ਸ਼ੇਪ ਆ, ਉਹ ਉੱਥੇ ਫੁੱਲ ਸਟਾਪ ਲੱਗ ਜਾਏਗਾ। ਇਹ ਜਿਹੜੇ ਚੀਜ਼ਾਂ ਹੋ ਰਹੀਆਂ ਨੇ ਰੇਪ, ਇਹਨਾਂ ਚੀਜ਼ਾਂ ਤੇ ਫੁੱਲ ਸਟਾਪ ਲੱਗ ਜਾਏਗਾ। ਤੁਸੀਂ ਆਪਣੇ ਬੱਚੇ ਨੂੰ ਐਜੂਕੇਟ ਕਰਨਾ ਹੈ, ਤੁਸੀਂ ਆਪਣੇ ਬੱਚਿਆਂ ਨੂੰ ਦੱਸਣਾ ਹੀ ਕੱਖ ਕਿ ਬੱਚਿਓ, ਐਸੀ ਸਿਚੁਏਸ਼ਨ 'ਚ ਕੋਈ ਵੀ ਤੁਹਾਡੇ ਮਾਂ ਪਿਓ ਤੋਂ ਇਲਾਵਾ ਮਾਂ ਪਿਓ ਤੋਂ ਇਲਾਵਾ ਤੁਹਾਨੂੰ ਟੱਚ ਵੀ ਕਰੇ, ਅੱਗੇ good touch, good touch, bad touch, ਜੋ ਵੀ ਚੀਜ਼ਾਂ ਬੇਸਿਕ ਹੁੰਦੀਆਂ ਚੀਜ਼ਾਂ ਜੇ ਤੁਸੀਂ ਨਹੀਂ ਦੱਸੋਗੇ ਤਾਂ ਫਿਰ ਆ ਹੋਰ ਕੀ ਹੈ? ਨਿੱਕੇ ਨਿੱਕੇ ਬੱਚਿਆਂ ਨੂੰ ਐਜੂਕੇਟ ਕਰੋ। ਹੁਣ ਸਾਡੇ ਘਰ ਦੇ ਜਵਾਕ ਤੁਹਾਡੀ ਮਾਂ ਚੋਦ ਕੇ ਰੱਖ ਦੇਣਗੇ ਤੁਹਾਡੀ ਬੁੰਡਾ 'ਚ ਨਾ, ਮੇਰੀ ਲੋੜ ਵੀ ਨਹੀਂ ਪੈਣੀ। ਮੇਰੇ ਘਰ ਦੇ ਜਗ੍ਹਾ ਤੁਹਾਡੀ ਬੁੰਡ ਮਾਰ ਕੇ ਰੱਖ ਲੈਣੀ, ਤੁਸੀਂ ਪੁੱਠੀ ਸਿੱਧੀ ਹਰਕਤ ਕਰਕੇ ਦੇਖੋ। ਠੀਕ ਹੈ? ਆਪਣੇ ਜਵਾਕਾਂ ਨੂੰ ਸ਼ੁਰੂਆਤ ਤੋਂ ਹੀ ਟ੍ਰੇਨਿੰਗ ਕਰ ਲਓ, ਆਪਣੀ ਧੀਆਂ ਨੂੰ ਸਹੀ ਰਾਹ ਪਾ ਲਓ। ਅਰੇ jasmeen mahal ਦੇ ਬੜੇ ਰੋਲੇ ਪੈ ਰਹੇ ਆ, jasmeen jasmeen ਹੋਈ ਪਈ ਆ, jasmeen ਇਹ, jasmeen ਉਹ, jasmeen ਦਾ ਢਿੱਡ, jasmeen ਦੀ ਪ੍ਰੈਗਨੈਂਸੀ, jasmeen ਦਾ ਕੀ ਕਹਿੰਦੇ ਆ ਗੋਦ ਭਰਾਈ, ਫਲਾਨਾ ਇਹ ਉਹ। ਠੀਕ ਹੈ jasmeen, ਜੇ jasmeen ਨੇ ਸੁਣਿਆ ਸਟ੍ਰਾਈਕਾਂ ਮਾਰੀਆਂ ਨੇ, ਵਾਹ ਭਾਈ ਵਾਹ। ਚਲੋ ਸਟ੍ਰਾਈਕਾਂ ਤੇਰਾ ਰਾਈਟ ਬਣਦਾ, ਤੂੰ ਮਾਰਨਾ ਮਾਰ ਤੂੰ। ਐਟਲੀਸਟ ਮੈਂ ਸਾਰੇ ਬਲੌਗਰਾਂ ਨੂੰ ਕਹੂੰਗੀ, ਤੁਸੀਂ ਜੇ ਸਟ੍ਰਾਈਕਾਂ ਮਾਰਨੀ ਹੈ ਨਾ, ਘੱਟੋ ਘੱਟ ਇੱਕ ਵਾਰੀ ਇੱਕ ਸਿੰਗਲ ਟਰਾਈ ਕਰੋ, ਇੱਕ ਸਿੰਗਲ ਟਰਾਈ ਆਪਣੇ ਵੱਲੋਂ। ਜੇ ਉੱਥੋਂ ਕੋਈ ਰਿਸਪੌਂਸ ਨਾ ਆਵੇ, ਉੱਥੋਂ ਕੋਈ ਤੁਹਾਡੀ ਕਾਲ ਨਾ ਚੱਕੇ, ਤਾਂ ਠੀਕ ਹੈ, ਤੁਸੀਂ ਮਾਰੋ ਸਟ੍ਰਾਈਕ। ਲੇਕਿਨ ਕੋਈ ਵੀ ਐਕਸ਼ਨ ਲੈਣ ਤੋਂ ਪਹਿਲਾਂ ਤੁਹਾਨੂੰ ਜੇ ਮੇਰੀ ਕੋਈ ਵੀਡੀਓ ਬੁਰੀ ਲੱਗਦੀ ਹੈ, ਤੁਸੀਂ ਮੇਰੇ ਨਾਲ ਇੰਸਟਾ ਤੇ ਕੰਟੈਕਟ ਕਰੋ। ਜੇ ਮੈਂ ਤੁਹਾਨੂੰ ਰਿਸਪੌਂਸ ਨਹੀਂ ਦਿੰਦੀ ਤਾਂ ਤੁਸੀਂ ਸਟ੍ਰਾਈਕ ਮਾਰੋ ਜਾਂ ਆਪਣਾ ਰਾਈਟ ਜੋ ਤੁਹਾਡਾ ਹੈਗਾ ਤੁਸੀਂ ਉਹਦਾ ਇਸਤੇਮਾਲ ਕਰ ਸਕਦੇ ਹੋ। ਜੇ ਤੁਸੀਂ ਬਹੁਤ ਜ਼ਿਆਦਾ ਗੁੱਸੇ 'ਚ ਹੋ ਮੇਰੀ ਵੀਡੀਓ ਦੇਖ ਕੇ, ਤੁਸੀਂ ਗੱਲ ਵੀ ਨਹੀਂ ਕਰਨਾ ਚਾਹੁੰਦੇ, ਕੀਪ it up, ਤੁਸੀਂ ਕਰ ਸਕਦੇ ਹੋ, ਤੁਹਾਡਾ ਰਾਈਟ ਹੈ। ਠੀਕ ਹੈ ਜੀ। ਤੇ ਰਹੀ ਗੱਲ jasmeen ਜੀ ਜਿਹੜੇ ਹੈਗੇ ਨੇ ਮਾਂ ਬਣਨ ਵਾਲੇ ਨੇ, ਪ੍ਰੈਗਨੈਂਸੀ ਦਾ ਲਾਸਟ ਮੇਰੇ ਖਿਆਲ ਮੰਥ ਚੱਲਦਾ ਪਿਆ ਉਹਦਾ, ਹਨਾ, ਲਾਸਟ ਕੇ ਬਈ ਅੱਠਵਾਂ ਮਿਡ ਜਾਂ ਲਾਸਟ ਜੋ ਵੀ ਹੈ। ਤੇ ਭੈਣ ਜੀ, ਜੇ ਐਸੇ ਹਾਲਾਤ ਨੇ ਤੁਹਾਡੇ ਤਾਂ ਤੁਸੀਂ ਥੋੜਾ ਟਾਈਮ ਵਲੌਗਿੰਗ ਬੰਦ ਕਰ ਦਿਓ। ਵਲੌਗਿੰਗ ਬੰਦ ਕਰਕੇ ਤੁਸੀਂ ਆਪ ਦਾ ਸੁੱਖ ਸ਼ਾਂਤੀ ਨਾਲ ਆ ਸਾਰੀ ਫੁੱਦੂ ਹਰਕਤਾਂ ਤੋਂ, YouTube ਤੋਂ ਦਫਾ ਹੋ ਕੇ ਕਿਤੇ ਸੁੱਖ ਸ਼ਾਂਤੀ ਚੈਨ ਦੇ ਨਾਲ ਆਪਣੀ ਡਿਲੀਵਰੀ ਕਰੋ। ਕਾਹਤੇ ਤੂੰ ਆਪਣਾ ਨੁਕਸਾਨ ਕਰ ਰਹੀ ਹੈ? ਹੈਂ, ਰੋਜ਼ ਤਾਂ ਭਈਆ ਇਦਾਂ ਹੀ ਆਈ ਚੱਲਨੇ ਆ। ਤੇ ਜਾਂਦੇ ਜਾਂਦੇ jasmeen ਦੇ ਲਈ ਮੈਂ ਸਾਰਿਆਂ ਨੂੰ ਕਹੂੰਗੀ, ਹਾਏ ਰੋਸਟਰੋ, jasmeen ਦੀ ਅੱਡੀ ਵੀ ਨਾ ਮਾਰੋ ਕਿ ਇਹ ਬਚੇ ਹੀ ਨਾ ਕੁਛ ਮਾਰਨ ਜੋਗੀ ਹੈ। ਮੈਂ ਮੇਰੀ ਤਾਂ ਸੋਚ ਇਹ ਹੈ, ਜਦ ਤੱਕ ਜਨਾਨੀ ਪ੍ਰੈਗਨੈਂਟ ਹੈਗੀ ਹੈ ਤਦ ਤੱਕ ਕਿਸੇ ਬਲੌਗਰ ਨੂੰ ਮੈਂ ਛੇੜਦੀ ਨਹੀਂ। ਠੀਕ ਹੈ, ਡਿਲੀਵਰੀ ਤੋਂ ਬਾਅਦ ਸੁੱਖ ਸ਼ਾਂਤੀ ਰਵੇ, ਜਵਾਕ ਪੰਦਰਾਂ ਕੁ ਦਿਨਾਂ ਦਾ, ਗਿਆਰਾਂ ਪੰਤਾਲੀ ਦਿਨ ਦਾ ਹੋਵੇ, ਫਿਰ ਮੈਂ ਮਾਰਦੀ। ਮੇਰੀ ਇਹ ਸੋਚ ਹੈ। ਜਿਸ ਹਿਸਾਬ ਨਾਲ ਸਾਰੇ ਰੋਸਟਰ jasmeen ਤੇ ਚੜੇ, ਮੇਰੇ ਜੋਗਾ ਤਾਂ ਕੁਛ ਤੁਸੀਂ ਛੱਡਣਾ ਹੀ ਕੱਖ ਨਹੀਂ ਹੈ। ਉਹ ਜਿੰਦੇ ਰਹਿਣ ਦੋਨੂੰ, ਤਾਂ ਹੀ ਮੈਂ ਉਹਨੂੰ ਪਿਆਰ ਨਾਲ ਬੋਲਦੀ ਹਾਂ ਕਿ ਕਿਤੇ ਡਰ ਨਾ ਜਾਵੇ। ਹਾਂ, ਇਹਦੀ ਡਿਲੀਵਰੀ ਹੋ ਤਾਂ ਲੈਣ ਦੋ ਸੁੱਖ ਸ਼ਾਂਤੀ ਨਾਲ, ਫਿਰ ਦੇਖੋ ਇਹਦੇ ਮੈਂ ਮਾਰਦੀ ਪਟਾਕੇ ਪਾਉਂਦੀ। jasmeen ਜਿਉਂਦੀ ਵਸਦੀ ਰਹਿ, ਹੱਟੀ ਕੱਟੀ ਰਹਿ, ਧਿਆਨ ਰੱਖੀ ਆਪਣੇ ਜਵਾਕ ਦਾ, ਸੋਹਣਾ ਸੋਹਣਾ ਜਵਾਕ ਹੋਵੇ ਤੇਰੇ, ਹੈਂ ਹੈਂ ਤੇ ਫਿਰ ਸੋਹਣੀ ਸੋਹਣੀ ਸਿਹਤ ਹੋਵੇ ਤੇਰੀ, ਖੁਸ਼ ਰਵੇਂ ਤੂੰ। ਤੇ ਫਿਰ ਮੈਂ ਉਸ ਟਾਈਮ ਤੇਰੀ ਮੈਂ ਬੁੰਡ ਮਾਰਾਂ ਟਕਾ ਕੇ, ਆਏ ਹਾਏ ਹਾਏ, ਨਜ਼ਾਰਾ ਹੀ ਕੁਛ ਹੋਰ ਹੋਏਗਾ। ਕੀਪ it up, ਜਿਉਂਦੀ ਵਸਦੀ ਰਹੇ।
ਦੇਖੋ ਜੀ ਕਾਕੂ ਏ, ਦੇਖ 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 ਦੇਖ। ਆਹ ਮਸ਼ੀਨ 'ਚ ਰੱਖਿਆ ਸੀ। ਆਹ ਦੇਖੋ, ਉੱਦਾਂ ਹੁਣ ਠੀਕ ਹੈ, ਅੱਗੇ ਨਾਲੋਂ ਨੋਰਮਲ ਆ। ਉੱਧਰ ਨਿਆਣੇ ਵਿਚਾਰੇ ਬਹੁਤ ਛੋਟੇ ਛੋਟੇ। ਆਹ ਦੇਖੋ ਕਿੱਦਾਂ, ਦੇਖੋ, ਆਹ ਦੇਖੋ ਨਿਆਣੇ ਦਾ ਯਾਰ ਦੇਖ ਨਹੀਂ ਹੁੰਦੇ। ਇੱਧਰ ਦੇਖੋ, ਆਹ ਵੀ ਬੱਚੇ ਇੱਧਰ, ਉੱਧਰ ਵੀ ਬੱਚੇ, ਉੱਧਰ ਬੱਚੇ ਹਨਾ। ਬਸ ਬੱਚਿਆਂ ਲਈ ਦੁਆ ਕਰਿਆ ਕਰੋ। ਆਹ ਦੇਖੋ ਕਾਕਾ, ਮੈਂ ਫੇਸ ਨਹੀਂ ਦਿਖਾਉਣਾ ਕਿਸੇ ਬੱਚੇ ਦਾ, ਉੱਦਾਂ ਤੁਹਾਨੂੰ ਮੈਂ ਦਿਖਾਉਂਦਾ। ਦੇਖੋ, ਆਹ ਦੇਖੋ ਸਾਡੇ ਵਾਲਾ। ਤੇ ਆਹ ਹਰ ਹੋਸਪਿਟਲਾਂ ਦੇ ਵਿੱਚ ਬੱਚੇ ਵਿਚਾਰਾ ਰੋਂਦਾ ਪਿਆ, ਦੇਖੋ, ਉਹ ਦੇਖੋ।
ਹੁਣ ਮੈਂ ਇਹਨੂੰ ਗਾਲਾਂ ਨਾ ਕੱਢਾਂ ਤਾਂ ਦੱਸੋ ਕੀ ਕਰਾਂ? ਇਹ ਐਡੀ ਘਟੀਆ ਹਰਕਤ ਕਰ ਰਿਹਾ। ਮੇਰੇ ਹਿਸਾਬ ਨਾਲ ਇਹ ਘਟੀਆ ਹਰਕਤ ਹੈ। ਬੱਚਿਆਂ ਦੇ ਆਈਸੀਯੂ ਬੋਲਦੇ ਆ, ਨਿੱਕੂ ਬੋਲਦੇ, ਐਨਆਈਸੀਯੂ ਬੋਲਦੇ ਆ, ਜਿੱਥੇ ਬੱਚਿਆਂ ਨੂੰ ਆਬਜ਼ਰਵੇਸ਼ਨ ਦੇ ਲਈ ਰੱਖਿਆ ਜਾਂਦਾ ਜਦ ਤੱਕ ਉਹ ਥੋੜੇ ਬਹੁਤੇ ਸਟੇਬਲ ਨਹੀਂ ਹੋ ਜਾਂਦੇ। ਤੇ ਮੈਨੂੰ ਬਿਕਰਮਾ ਤੂੰ ਦੱਸ, ਇਹ ਕਿੰਨਾ ਕੁ ਜ਼ਰੂਰੀ ਹਿੱਸਾ ਸੀਗਾ, ਕੁਝ ਸੈਕਿੰਡ ਦਾ ਹਿੱਸਾ, ਜਿਹੜਾ ਤੂੰ ਬੱਚਿਆਂ ਦੇ ਉਸ ਡਿਪਾਰਟਮੈਂਟ ਦਾ ਸਾਰਾ ਰਾਊਂਡ ਐ ਕੈਮਰਾ ਘੁਮਾ ਕੇ ਦਿਖਾਇਆ? ਕਿੰਨਾ ਜ਼ਰੂਰੀ ਸੀਗਾ? ਕਿੰਨੇ ਤੇਰੇ ਲੱਖ ਰੁਪਈਏ ਰੁਕ ਜਾਣੇ ਸੀ ਜੇ ਤੂੰ ਉਹ ਹਿੱਸਾ ਨਾ ਪਾਉਂਦਾ। ਰੱਬ ਦੇ ਨਾਲ ਖਿਲਵਾੜ ਨਾ ਕਰ, ਰੱਬ ਦੇ ਨਾਲ ਨਾ ਖੇਡ, ਰੱਬ ਦੀ ਦਿੱਤੀ ਜੀ ਨਾਲ ਨਾ ਖੇਡ, ਕੁਦਰਤ ਦੇ ਨਾਲ ਖਿਲਵਾੜ ਨਾ ਕਰਿਆ ਕਰੋ ਬਲੋਗਰੋ, ਪਛਤਾਓਗੇ, ਪੂਰੀ ਉਮਰ ਦਾ ਰੋਣਾ ਹੋ ਜਾਊਗਾ, ਮੂੰਹ 'ਚ ਘਸੁੰਨ ਦੇ ਦੇ ਕੇ ਰਹੋਗੇ। ਥੋੜੀ ਬਹੁਤੀ ਸ਼ਰਮ ਕਰ, ਸ਼ਰਮ ਤੈਨੂੰ ਇਨ ਹਰਕਤਾਂ 'ਚ ਕਰਨੀ ਚਾਹੀਦੀ ਹੈ। ਕਮਾਲ ਹੈ, ਮਤਲਬ ਮੈਂ ਦੇਖ ਕੇ ਹੈਰਾਨ। ਪਹਿਲੀ ਚੀਜ਼ ਤਾਂ ਮੈਨੂੰ ਵਿਕਰਮ ਤੂੰ ਆਹ ਦੱਸ, ਤੇਰੇ ਹੱਥ ਨਹੀਂ ਕੰਮੇ? ਤੇਰੇ ਹੱਥ ਨਹੀਂ ਕੰਮੇ ਕੈਮਰਾ ਕੱਢ ਕੇ ਐ ਦਿਖਾਣ ਲੱਗੇ, ਉਹ ਵੀ ਉਸ ਡਿਪਾਰਟਮੈਂਟ 'ਚ? ਚੱਲ ਜਿੱਥੇ ਪ੍ਰੀਤੀ ਬੈੱਡ ਤੁਹਾਡਾ ਜਨਰਲ ਵਾਰਡ ਹੈਗਾ ਤਾਂ ਉੱਥੇ ਸਾਰੇ ਬੈਠੇ ਹੋਏ ਆ, ਉੱਥੇ ਤੱਕ ਤਾਂ ਸਮਝ ਆਉਂਦਾ, ਠੀਕ ਹੈ, ਚਲੋ ਠੀਕ ਹੈ, ਹੈਨਾ, ਤੂੰ ਬਣਾ ਲਈ, ਓਕੇ। ਲੇਕਿਨ ਇੱਥੇ ਜਿਨ੍ਹਾਂ ਮਾਵਾਂ ਦੇ ਜਵਾਕ ਉਸ ਨਿੱਕੂ ਦੇ ਵਿੱਚ, ਐਨਆਈਸੀਯੂ ਦੇ ਵਿੱਚ ਰਹੇ ਨੇ, ਇੱਕ ਦਿਨ, ਦੋ ਦਿਨ, ਤਿੰਨ ਦਿਨ, ਤਿੰਨ ਜਿੰਨਾ ਮਰਜ਼ੀ ਦਿਨ, ਉਹ ਮਾਵਾਂ ਤੇ ਉਹ ਪਿਓ ਦੇਖਣ ਵਾਲੇ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਉਸ ਟਾਈਮ ਮਾਂ ਦੇ ਉੱਤੇ ਤੇ ਇੱਕ ਪਿਓ ਦੇ ਉੱਤੇ ਦਿਲ ਤੇ ਕੀ ਬੀਤਦੀ ਹੈ। ਇਹ ਮੇਰੇ ਫੈਮਿਲੀ ਦੇ ਕੁਝ ਐਕਸਪੀਰੀਅੰਸ ਹੈਗੇ ਨੇ। ਦੋ ਦਿਨ ਸੀਗੇ ਸਿਰਫ, ਦੋ ਦਿਨ ਪਾਣੀ ਦਾ ਇੱਕ ਘੁੱਟ ਨਹੀਂ ਨਿਕਲਿਆ ਸੀ ਗਲ ਦੇ ਥੱਲੇ, ਚਾਹੇ ਵਜ੍ਹਾ ਕੁਝ ਵੀ ਨਹੀਂ ਸੀਗੀ, ਛੋਟੀ ਜਿਹੀ ਸੀਗੀ ਪੀਲੀਆ, ਜਿਹੜਾ ਕਿ ਮੋਸਟਲੀ ਬੱਚਿਆਂ ਨੂੰ ਹੋ ਜਾਂਦਾ ਔਰ ਬੱਚਿਆਂ ਨੂੰ ਉੱਥੇ ਇੱਕ ਦੋ ਦਿਨ ਰੱਖਦੇ ਹੀ ਰੱਖਦੇ ਆ। ਉਸ ਗੱਲ 'ਚ ਸਾਰੇ ਪਰਿਵਾਰ ਦੇ ਪੂਰੇ ਟੱਬਰ ਦੇ ਨਾਨਕੇ ਦਾਦਕਿਆਂ ਦੇ ਸਾਹ ਸੁੱਕ ਗਏ ਸੀ। ਪਰ ਆ ਭਰਾਵਾ ਸੱਚੀ ਮੈਂ ਨਾ ਕਿਤੇ ਤੈਨੂੰ ਥੋੜਾ ਬਹੁਤਾ ਸਹੀ ਕਹਿ ਲੋ ਕਿ ਕਿ ਇਹ 'ਚ ਨਾ ਇਹਦੇ ਦਿਮਾਗ 'ਚ ਨੁਕਸ ਹੈਗਾ, ਥੋੜਾ ਪੇਟ ਹਿਲਿਆ ਹੋਇਆ, ਤੂੰ ਵਾਕਈ ਹਰਾਮ ਦੇ, ਤੂੰ ਸੱਚੀ ਗਿਰਿਆ ਹੋਇਆ। ਸੱਚੀ ਸੀਰੀਅਸਲੀ ਮੈਂ ਦਿਲੋਂ ਕਹਿੰਦੀ ਆ, ਥੂ ਤੇਰੇ ਤੇ ਵਿਕਰਮ, ਆ ਥੂ। ਤੂੰ ਆਪਦੇ ਜਨਾਨੀ ਦਾ ਨਹੀਂ, ਤੂੰ ਆਪਦੇ ਜਵਾਕਾਂ ਦਾ ਨਹੀਂ। ਜੇ ਤੂੰ ਤੇਰੇ ਤੱਕ ਵੀਡੀਓ ਪਹੁੰਚੇ, ਮਿਹਰਬਾਨੀ ਕਰਕੇ ਨਾ ਥੋੜਾ ਰੱਬ ਤੋਂ ਡਰ, ਡਰ।
ਰੱਬ ਨੇ ਜੋ ਤੈਨੂੰ ਦਿੱਤਾ ਹੈ ਨਾ, ਉਹਦਾ ਸ਼ੁਕਰ ਮਨਾ, ਨਾ ਕਿ ਏਦਾਂ ਮਜ਼ਾਕ ਬਣਾ। ਆ ਥੂ ਤੇਰੇ ਤੇ ਭੈਣ ਦਾ ਫੁੱਦਾ ਸਾਲਾ ਕੁੱਤਾ ਹਰਾਮ ਦਾ। ਗੁੱਸਾ ਆਂਦਾ ਤੇਰੇ ਤੇ ਐਸੀ ਹਰਕਤਾਂ ਦੇਖ ਕੇ ਬਲੌਗਰਾਂ ਦੀ। ਰੇਪ ਕੇਸ, ਰੇਪ ਕੇਸਾਂ ਦੇ ਉੱਤੇ ਥੋੜੇ ਕੇ ਜਿਹੜੇ ਹੈਗੇ ਆ ਮਾੜੇ ਮੋਟੇ ਜਿਹੜੇ ਮੈਂ ਮੇਰੇ ਵਿਚਾਰ ਹੈਗੇ ਆ, ਮੈਂ ਉਹ ਜ਼ਰੂਰ ਸਾਂਝੇ ਕਰਾਂਗੀ ਤੁਹਾਡੇ ਨਾਲ, ਕਿਉਂਕਿ ਕੁਛ ਕੇ ਟਾਈਮ ਤੋਂ ਰੇਪ ਕੇਸ ਦੇ ਜਿਹੜੀਆਂ ਖਬਰਾਂ ਬਹੁਤ ਜ਼ਿਆਦਾ ਆ ਰਹੀਆਂ ਨੇ। ਹਰ ਤੀਜੇ ਚੌਥੇ ਮਹੀਨੇ ਇੱਕ ਕੇਸ ਤਾਂ ਜ਼ਰੂਰ ਆ ਜਾਂਦਾ ਹੈ ਸਾਹਮਣੇ, ਸੋਸ਼ਲ ਮੀਡੀਆ ਤੇ ਕਾਫੀ ਹਾਈਲਾਈਟ ਹੋ ਜਾਂਦਾ ਹੈ। ਅੰਦਰ ਖਾਤੇ ਤਾਂ ਪਤਾ ਨਹੀਂ ਕਿੰਨੇ ਹੀ ਹੋਣੇ। ਹੁਣ ਜਿਹੜਾ ਹੁਸ਼ਿਆਰਪੁਰ 'ਚ ਹੋਇਆ, ਉਸ ਤੋਂ ਪਹਿਲੇ ਇੱਕ ਗੁਰਦਾਸਪੁਰ 'ਚ ਹੋਇਆ ਸੀ ਬੱਚੀ ਦੇ ਨਾਲ, ਉਸ ਤੋਂ ਜਲੰਧਰ ਦਾ ਵੀ ਕੇਸ ਸੀ, ਲੁਧਿਆਣੇ ਦਾ ਵੀ ਇੱਕ ਕੇਸ ਸੀਗਾ। ਹੁਣ ਪਿੱਛੇ ਜਿਹੜਾ ਇੱਕ ਗੈਂਗ ਰੇਪ ਦਾ ਕੇਸ ਆਇਆ ਸੀ, ਇੱਕ ਕਾਲ ਕੈਲਕਟਾ ਹਸਪ ਜਿਹੜਾ ਕਾਲਜ ਹੈਗਾ, ਮੈਡੀਕਲ ਕਾਲਜ, ਉੱਥੇ ਦਾ ਕੇਸ ਸੀਗਾ। ਉਸ ਤੋਂ ਪਹਿਲੇ ਵੀ ਬਥੇਰੇ ਸੀਗੇ। ਇੱਕ ਉਹ ਜ- ਹਾਥਰਸ, ਅਹ, ਨਾਮ ਨਹੀਂ ਮੈਨੂੰ ਚੇਤੇ ਆ ਰਿਹਾ ਸੀਗਾ ਕੁਛ, ਹੈਨਾ। ਸੋ ਉਸ ਤੋਂ ਪਹਿਲੇ ਨਿਰਭਿਆ ਕੇਸ ਸੀਗਾ ਜਿਹੜਾ ਦਿੱਲੀ 'ਚ ਹੋਇਆ ਸੀ ਬੱਸ ਦੇ ਵਿੱਚ। ਕੇਸ ਤਾਂ ਬਹੁਤ ਸਾਰੇ ਨੇ, ਕਈ ਅੰਦਰ ਰਹਿ ਜਾਂਦੇ, ਕਈ ਬਾਹਰ ਰਹਿ ਜਾਂਦੇ ਆ, ਕਈ ਆਉਂਦੇ ਹੀ ਨਹੀਂ ਸਾਹਮਣੇ ਬਿਲਕੁਲ ਵੀ, ਡੱਬਾ ਬੰਦ, ਕਿਸੇ ਨੂੰ ਪਤਾ ਤੱਕ ਨਹੀਂ ਲੱਗਦਾ। ਤੇ ਇਹ ਸਾਰੇ ਕੇਸਾਂ ਦੇ ਵਿੱਚ ਕੀ ਸਾਰੇ ਰੇਪ ਵਿਕਟਮ ਨੇ ਅੱਧੇ ਕੱਪੜੇ ਪਾਏ ਸੀ, ਨੰਗੇ ਸੀ, ਛੋਟੇ ਕੱਪੜੇ ਪਾਏ ਸੀ? ਮੈਂ- ਮੈਨੂੰ ਇਸ ਚੀਜ਼ ਦੀ ਵਜ੍ਹਾ ਜਾਣਨੀ ਹੈ ਕਿ ਕਿਉਂ ਲੋਕੀ ਇਦਾਂ ਕਹਿੰਦੇ ਨੇ ਕਿ ਹਾਂ ਛੋਟੇ ਕੱਪੜੇ ਪਾਏ ਸੀ, ਇਦਾਂ ਦੇ ਕੱਪੜੇ ਪਾਏ ਸੀ, ਰਿਵੀਲਿੰਗ ਕੱਪੜੇ ਪਾਏ ਸੀ ਤਾਂ ਰੇਪ ਹੋ ਗਿਆ। ਨਿਰਭਿਆ ਕਾਂਡ 'ਚ ਉਹਨੇ ਰਿਵੀਲਿੰਗ ਪਾਏ ਸੀ ਕੱਪੜੇ? ਨਹੀਂ, ਉਹਨੇ ਸਿੰਪਲ ਇੱਕ ਕੁਰਤਾ ਪਾਇਆ ਸੀਗਾ। ਜਿਹੜਾ ਗੈਂਗ ਰੇਪ ਹੋਇਆ ਕੋਲ ਕੈਲਕਟਾ ਦੇ ਕਲਕੱਤਾ ਮੈਡੀਕਲ ਕਾਲਜ ਵਾਲਾ ਕੇਸ, ਉਹਦੇ 'ਚ ਉਹਨੇ ਛੋਟੇ ਕੱਪੜੇ ਪਾਏ ਸੀ? ਉਹਨੇ ਵੀ ਬੜੇ ਡੀਸੈਂਟ ਨਾਰਮਲ ਕੱਪੜੇ ਪਾਏ ਸੀ। ਜਿਹੜੇ ਛੋਟੇ ਛੋਟੇ ਬੱਚਿਆਂ ਦੇ ਰੇਪ ਹੋ ਰਹੇ ਆ, ਮੁੰਡੇ ਦਾ ਰੇਪ ਹੋ ਗਿਆ, ਉਹਨੇ ਕੀ ਛੋਟੇ ਕੱਪੜੇ ਪਾਏ ਸੀ? ਨਹੀਂ, ਉਹਨੇ ਬਿਲਕੁਲ ਛੋਟੇ ਕੱਪੜੇ ਨਹੀਂ ਪਾਏ ਸੀ। ਕਿਹੜਾ ਐਸਾ ਰੇਪ ਕੇਸ ਹੈਗਾ ਜਿਹ 'ਚ ਜਨਾਨੀ ਨੇ ਛੋਟੇ ਕੱਪੜੇ ਪਾਏ ਤਾਂ ਉਹਦਾ ਰੇਪ ਹੋ ਗਿਆ ਹੋਏਗਾ? ਆ ਨਹੀਂ ਕਿ ਛੋਟੇ ਕੱਪੜੇ ਅ, ਪਾਉਂਦੀਆਂ ਕੁੜੀਆਂ ਤੇ ਉਹ ਗਲਤ ਹੋ ਜਾਂਦੀਆਂ, ਨਹੀਂ। ਇੰਟੈਂਸ਼ਨ ਕੀ ਹੈ? ਤੁਸੀਂ ਇੱਕ ਟਿਪੀਕਲ ਪੇਂਡੂ ਇਲਾਕੇ ਦੇ ਵਿੱਚ ਨਿੱਕੇ ਨਿੱਕੇ ਛੋਟੇ ਛੋਟੇ ਕੱਪੜੇ ਪਾ ਕੇ ਜਾਓਗੀਆਂ, ਉਸੇ ਉੱਥੇ ਦਾ ਮਾਹੌਲ ਕੁਝ ਡਿਫਰੈਂਟ ਹੋਏਗਾ ਤੇ ਫਿਰ ਲੋਕਾਂ ਨੇ ਤੁਹਾਡੇ ਤੇ ਪੱਥਰ ਹੀ ਮਾਰਨਾ ਕੁੜੀਆਂ। ਬੀਚ ਦੇ ਵਿੱਚ ਸਵਿਮਿੰਗ ਕਰਨ ਦੇ ਟਾਈਮ ਤੁਸੀਂ ਛੋਟੇ ਕੱਪੜੇ ਪਾਉਂਗੀਆਂ ਤਾਂ ਤੁਹਾਨੂੰ ਐਪਰੀਸ਼ੀਏਟ ਹੀ ਕੀਤਾ ਜਾਏਗਾ ਕਿ ਹਾਂ, ਇਹਨੂੰ ਸੈਂਸ ਹੈਗੀ ਕੱਪੜੇ ਪਾਉਣ ਦੀ। ਜੇ ਆਪਾਂ ਸਵਿਮਿੰਗ ਦੇ ਟਾਈਮ ਤੇ ਜਾਂ ਫਿਰ ਬੀਚ ਦੇ ਟਾਈਮ ਤੇ ਕੰਬਲ ਜਿਹਾ ਓੜ੍ਹ ਕੇ, ਬੁਰਕਾ ਪਾ ਕੇ, ਸਾ- ਸਲਵਾਰ ਸੂਟ ਪਾ ਕੇ ਉੱਥੇ ਜਾਵਾਂਗੀਆਂ, ਸਾਡੇ ਉੱਤੇ ਲੋਕੀ ਹੱਸਣਗੇ। ਇਹ ਸਿਰਫ ਇੱਕ ਸੈਂਸ ਦੀ ਗੱਲ ਹੈ, ਸਮਝਣ ਦੀ ਗੱਲ ਹੈ। ਤੁਹਾਨੂੰ ਇੰਨੀ ਸਮਝ ਹੋਣੀ ਚਾਹੀਦੀ ਕੱਪ ਕਿਹੜਾ ਕੱਪੜਾ ਕਿੱਥੇ ਪਾਣਾ। ਹੁਣ ਕਿਸੇ ਜਨਾਨੀ ਦਾ ਕਲੀਵੇਜ ਦਿਖ ਰਿਹਾ, ਉਹ ਨਾਰਮਲ ਮਾਰਕੀਟ 'ਚ ਜਾ ਰਹੀ ਹੈ, ਨਾਰਮਲ ਜਿਹੜੇ ਬਾਜ਼ਾਰ ਹੁੰਦੇ ਜਿਹਨੂੰ ਪਬਲਿਕ ਪਲੇਸ ਕਹਿ ਦੋ, ਫੈਮਿਲੀ ਵਾਲੀ ਜਗ੍ਹਾ ਕਹਿ ਦੋ ਕਿ ਜਿੱਥੇ ਹਰ ਤਰ੍ਹਾਂ ਦੇ ਲੋਕ ਮਿਲ ਸਕਦੇ ਆ ਤੁਹਾਨੂੰ, ਬੱਚੇ ਬੁੱਢੇ ਸਾਰੇ, ਉੱਥੇ ਜੇ ਪੂਰਾ ਕਲੀਵੇਜ ਦਿਖ ਰਿਹਾ ਤੇ ਕੋਈ ਸੈਂਸ ਬਣਦਾ ਨਹੀਂ ਕਲੀਵੇਜ ਦਿਖਾਉਣ ਦਾ ਕਿ ਤੁਸੀਂ ਪਬਲਿਕ 'ਚ ਜਾ ਰਹੇ ਹੋ ਤਾਂ ਕਲੀਵੇਜ ਕਿਉਂ ਦਿਖਾ ਰਹੇ ਹੋ?
ਰਾਈਟ? ਇਹ ਸਮਝਣ ਦੀਆਂ ਗੱਲਾਂ ਨੇ। ਸਿਰਫ ਉਹ ਜਨਾਨੀ ਕਲੀਵੇਜ ਦਿਖਾ ਰਹੀ ਹੈ ਤਾਂ ਉਹਦਾ ਰੇਪ ਹੋ ਜਾਏਗਾ ਜਾਂ ਉਹ ਰੇਪ ਨੂੰ ਬੜਾਵਾ ਦੇ ਰਹੀਆਂ ਬੜਾਵਾ ਦੇ ਰਹੀਆਂ ਨੇ, ਇਹ ਮੇਰੇ ਹਿਸਾਬ ਨਾਲ ਤਾਂ ਕੋਈ ਸਰ ਪੈਰ ਦੀ ਗੱਲ ਮੈਨੂੰ ਨਹੀਂ ਲੱਗਦੀ। ਔਰ ਰਹੀ ਗੱਲ, ਜਿੱਦਾਂ ਮੈਂ ਵੀਡੀਓ 'ਚ ਪਹਿਲੇ ਕਹਿ ਚੁੱਕੀ ਹਾਂ ਬਈ ਆਪਣੇ ਬੱਚਿਆਂ ਨੂੰ, ਆਪਣੀ ਕੁੜੀਆਂ ਨੂੰ, ਮੁੰਡਿਆਂ ਨੂੰ, ਆਪਣੇ ਜੋ ਵੀ ਤੁਹਾਡੇ ਪੱਲੇ ਤੁਹਾਡੇ ਜਵਾਕ ਪਿਆ ਨਾ, ਉਹਨਾਂ ਨੂੰ ਐਜੂਕੇਟ ਕਰੋ, ਉਹਨਾਂ ਨੂੰ ਸੈਲਫ ਡਿਫੈਂਸ ਦੇ ਵੱਲ ਸ਼ੁਰੂਆਤ ਤੋਂ ਹੀ ਘੱਲੋ। ਬੇਸਿਕ ਚੀਜ਼ਾਂ ਉਹਨਾਂ ਨੂੰ ਸਿਖਾਣੀ ਸ਼ੁਰੂ ਕਰ ਦਿਓ। ਮਾਵਾਂ ਭੈਣ ਚੋ ਫੋਨਾਂ ਦੇ ਵਿੱਚ ਵੜੀਆਂ ਹੁੰਦੀਆਂ, ਆਪਣਾ ਖਹਿੜਾ ਛਡਾਉਣ ਦੇ ਲਈ ਬੱਚਿਆਂ ਦੇ ਹੱਥ 'ਚ ਫੋਨ ਜਾਂ ਟੀਵੀ ਦੇ ਅੱਗੇ ਬਿਠਾ ਦਿੰਦੀਆਂ ਨੇ। ਤੁਸੀਂ ਕੀ ਲ- ਮੇਰੇ ਤੋਂ ਸੁਣਦੀਆਂ ਪੁੱਠੀਆਂ ਸਿੱਧੀਆਂ ਗੱਲਾਂ ਹੈ? ਤੁਸੀਂ ਕੀ ਟੱਟੂ ਸਿਖਾਣਾ ਆਪਦੇ ਜਵਾਕਾਂ ਨੂੰ? ਆਪ ਦਾ ਆਰਾਮ ਭਾਲਦੀਆਂ ਨੇ ਮਾਵਾਂ। ਉਹ ਕਦੀ ਚੱਲ ਪਿਓ ਨੇ ਵੀ ਸਿਖਾਣਾ, ਮਾਂ ਦਾ ਵੀ ਕੁਝ ਫਰਜ਼ ਹੈਗਾ, ਪਿਓ ਦਾ ਵੀ ਹੈਗਾ, ਦੋਨਾਂ ਦਾ ਫਰਜ਼ ਹੈਗਾ। ਆਪਣੇ ਬੱਚੇ ਦੀ ਜ਼ਿੰਮੇਵਾਰੀ ਆਪਣੇ ਹੱਥ 'ਚ ਰੱਖੋ। ਇਹ ਫਾਲਤੂ ਦੇ ਆਲਸ ਦੇ ਚੱਕਰ 'ਚ ਕਿ ਹਾਏ ਮੈਨੂੰ ਆਰਾਮ ਮਿਲ ਜੇ, ਚੱਲ ਕੁੜੀਏ ਤੂੰ ਉੱਥੇ ਬਹਿ ਜਾ, ਤੂੰ ਉੱਥੇ ਚੱਲ ਜਾ, ਇਹ ਕੀ ਫਾਲਤੂ ਸਿਰ ਪਰਦੀ ਆ? ਹਰ ਤੁਹਾਡੀ ਜ਼ਿੰਮੇਵਾਰੀ ਲੈਣੀ ਕਿ ਨਹੀਂ ਲੈਣੀ ਹੈਗੀ? ਹੁੰਦੀਆਂ ਫਿਰਦੀਆਂ ਇਹ ਹੋ ਗਿਆ ਤੇ ਉਹ ਹੋ ਗਿਆ। ਉਹ ਜ਼ਿੰਮੇਵਾਰੀ ਲਓ, ਸਮਝੋ ਗੱਲ ਨੂੰ, ਸਮਝੋ। ਨਿੱਕੇ ਨਿੱਕੇ ਜਵਾਕ ਹੈ ਜਿਨ੍ਹਾਂ ਦੇ, ਤੇ ਮਿਹਰਬਾਨੀ ਕਰਕੇ ਪਲੀਜ਼ ਕੁਛ ਕਰੋ ਆਪਣੇ ਬੱਚਿਆਂ ਦਾ। ਤੇ ਤੁਹਾਡੇ ਮੁੰਡਿਆਂ 'ਚ ਵੀ ਇੰਨੀ ਸੈਂਸ ਹੋਣੀ ਚਾਹੀਦੀ, ਜਿਨ੍ਹਾਂ ਦੇ ਮੁੰਡੇ ਆ ਨਾ, ਆਪਣੇ ਮੁੰਡਿਆਂ ਨੂੰ ਵੀ ਐਜੂਕੇਟ ਕਰੋ। ਇਹ ਦੋਨੋਂ ਪਾਸੇ ਗੱਡੀ ਚੱਲਣੀ ਹੈ, ਇੱਕ ਪਾਸੇ ਦੀ ਨਹੀਂ। ਆਪਣੇ ਮੁੰਡਿਆਂ ਨੂੰ ਐਜੂਕੇਸ਼ਨ ਦਿਓ, ਸਮਝਾਓ ਬੱਚਿਆਂ ਨੂੰ, ਆਪਣੇ ਮੁੰਡਿਆਂ ਨੂੰ ਕਿ ਬਈ ਉਹ ਲੋਕਾਂ ਦੀ ਧੀਆਂ ਭੈਣਾਂ ਨਾਲ ਕਿੱਦਾਂ ਵਰਤੀਦਾ ਹੈ, ਇੱਜ਼ਤ ਮਾਣ ਦੇਈਦਾ ਹੈ। ਇਹ ਸਾਰੀ ਚੀਜ਼ਾਂ ਅਪਬ੍ਰਿੰਗਿੰਗ ਦੇ ਉੱਤੇ ਡਿਪੈਂਡ ਕਰਦੀਆਂ ਨੇ ਮੇਰੇ ਹਿਸਾਬ ਨਾਲ। ਬਾਕੀ ਭਈਆ ਜਿਹਦੀ ਜਿੱਦਾਂ ਦੀ ਸੋਚ ਹੈ, ਉਦਾਂ ਚੱਲਦੇ ਨੇ ਲੋਕੀ, ਕੀ ਕਰ ਸਕਦੇ ਆਪਾਂ ਤਾਂ ਵੀ ਚੱਜ ਦੀ ਜਿਹੜੀ ਮੇਰੀ ਸੋਚ ਹੈ, ਮੈਂ ਤਾਂ ਉਹੀਓ ਸਾਂਝੀ ਕਰ ਸਕਦੀ। ਮੈਂ ਤਾਂ ਨਹੀਂ ਕਹਿ ਸਕਦੀ ਹਾਏ ਛੋਟੇ ਕੱਪੜੇ ਨਹੀਂ ਪਾਉਣੇ। ਮੈਂ ਕਿਉਂ ਕਹਾਂ ਭਈਆ, ਮੈਂ ਤਾਂ ਆਪ ਪਾਉਂਦੀ ਹਾਂ ਛੋਟੇ ਕੱਪੜੇ। ਜਿੱਥੇ ਲੋੜ ਹੁੰਦੀ ਹੈ, ਜਿੱਥੇ ਮੂਵੀ ਦੇਖਣ ਜਾਈਦਾ, ਉੱਥੇ ਪਾ ਲਈਦੇ ਆ ਡਰੈਸਾਂ ਵਗੈਰਾ। ਬਾਹਰ ਘੁੰਮਣ ਜਾਈਦਾ, ਪਾ ਲਈਦਾ। ਹੁਣ ਆਹ ਤਾਂ ਹੈ ਨਹੀਂ ਸ਼ਾਰਟ ਪਾ ਕੇ, ਛੋਟੀਆਂ ਡਰੈਸਾਂ ਪਾ ਕੇ ਗਲੀ 'ਚ ਘੁੰਮਦੇ ਫਿਰੀਏ ਬਾਜ਼ਾਰਾਂ 'ਚ, ਇੱਥੇ ਮੇਰੇ ਜੁੱਤੀਆਂ ਮਾਰੋ ਫਿਰ, ਹੈਨਾ? ਸੋ ਆਪਣੀ ਜ਼ਿੰਮੇਵਾਰੀ ਆਪ ਲਓ ਤੇ ਫਾਲਤੂ ਤੇ ਬਕਵਾਸ ਗੱਲਾਂ ਦੇ ਵਿੱਚ ਫਰਕ ਕਰਨਾ ਸਿੱਖੋ। ਕੋਈ ਵੀ ਕੁਝ ਵੀ ਭਕਾਈ ਮਾਰਦਾ ਨੈਟ ਤੇ ਆ ਕੇ, ਐਦਾਂ ਹੈ ਜੀ, ਉਦਾਂ ਜੀ, ਆਪਣੀ ਅਕਲ ਲਗਾਇਆ ਕਰੋ, ਦਿਮਾਗ ਵਰਤਿਆ ਕਰੋ।
ਸਾਲਾ ਜਿਨ੍ਹਾਂ ਨਾਲ ਮੇਰਾ ਕੋਈ ਵੈਰ ਵੀ ਨਹੀਂ, ਉਹ ਵੀ ਮੇਰੇ ਨਾਲੋਂ ਖਾ ਕੇ ਖਾਰ ਬੈਠਿਆ। ਕੋਈ ਸਾਡੇ ਬਾਰੇ ਦਿਲ 'ਚ ਭੁਲੇਖਾ ਰੱਖਿਆ, ਦੱਸ ਦੀਂ ਤੂੰ, ਅਸੀਂ ਵੀ ਤਿਆਰ ਬੈਠੇ ਆਂ।